ਇੱਕ ਮਾਈ ਕਹਿੰਦੀ, ਬਾਬਾ ਜੀ ਸਾਡੇ ਘਰ ਕਲੇਸ਼ ਬਹੁਤ ਰਹਿੰਦਾ। ਮੈਂ ਕਿਹਾ ਤੁਸੀਂ ਆਪਸ ਵਿੱਚ ਕਿੰਨਾ ਕੁ ਕਲੇਸ਼ ਕਰਦੇ ਹੋ? ਕਹਿੰਦੀ ਸਾਰਿਆਂ ਦਾ ਰਹਿੰਦਾ, ਸੱਸ ਸਹੁਰੇ ਦਾ ਵੀ, ਘਰ ਵਾਲੇ ਨਾਲ ਵੀ। ਤਾਂ ਮੈਂ ਉਹਨੂੰ ਪੁੱਛਿਆ ਜਦੋਂ ਕਲੇਸ਼ ਹੁੰਦਾ ਕਿੰਨਾ ਕੁ ਦਿਨ ਨਹੀਂ ਬੋਲਦੇ? ਕਹਿੰਦੀ ਮੈਨੂੰ ਛੇ ਦਿਨ ਹੋ ਗਏ ਮੈਂ ਘਰ ਵਾਲੇ ਨੂੰ ਬੁਲਾਇਆ ਨਹੀਂ। ਹੱਦ ਹੋ ਗਈ ਗੱਲ ਵਾਲੀ, ਆਪਣੇ ਘਰ ਵਾਲੇ ਨੂੰ ਛੇ ਦਿਨ ਹੋ ਗਏ ਬੁਲਾਇਆ ਨਹੀਂ। ਕਹਿੰਦੀ ਉਹ ਗੱਲ ਹੀ ਆਪਣੇ ਮਾਂ ਪਿਓ ਦੀ ਸੁਣਦਾ। ਇਹਦਾ ਮਤਲਬ ਗੱਲਾਂ ਸਾਡੇ ਮਨ ਤੇ ਇੰਨਾ ਗਹਿਰਾ ਅਸਰ ਕਰਨ ਲੱਗ ਪਈਆਂ, ਅਸੀਂ ਉਹ ਰਿਸ਼ਤਿਆਂ ਵਿੱਚ ਛੇ ਛੇ ਸੱਤ ਸੱਤ ਦਿਨ ਬੋਲਣਾ ਬੰਦ ਕਰ ਦਿੱਤਾ। ਮਨ ਬਹੁਤ ਰੋਗੀ ਹੋ ਗਿਆ। ਜੇ ਰੋਜ਼ ਬਾਣੀ ਪੜ੍ਹੋਗੇ, ਨਾਮ ਜਪੋਗੇ ਨਾ, ਗੱਲਾਂ ਮਨ ਤੋਂ ਖਤਮ ਹੋ ਜਾਣਗੀਆਂ। ਇਹਨੂੰ ਮਹਾਰਾਜ ਕਹਿੰਦੇ ਦੁੱਖ ਸਭ ਵਿਸਾਰਣਾ, ਪੜੋ ਅੰਗੀਕਾਰੋ, ਕਰੇ ਤੇਰਾ ਕਾਰਜ। ਸਭਨਾ ਗੱਲਾਂ ਸਮਰੱਥ ਸੁਆਮੀ, ਸੋ ਕਿਉ ਮਨੋ ਵਿਸਾਰੇ। ਕਹੈ ਨਾਨਕ ਮਨ ਮੇਰੇ ਸਦਾ ਰਹੋ ਹਰ ਨਾਲੇ। ਹੇ ਮਨਾ waheguru ਦੇ ਨਾਲ ਰਹਿ, waheguru waheguru ਜਪ, ਤੇਰੇ ਮਨ ਤੇ ਅਸਰ ਹੋਣਾ ਬੰਦ ਹੋ ਜਾਏ। ਇਹ ਨਹੀਂ ਕਿ ਕਈ ਕਈ ਸਾਲ ਪੁਰਾਣੀਆਂ ਗੱਲਾਂ, ਫਿਰ ਜਦੋਂ ਤੁਸੀਂ ਯਾਦ ਰੱਖੋਗੇ ਫਿਰ ਰੋਗ ਲੱਗਣਗੇ। ਮੈਂ ਇੱਕ ਦਿਨ ਇੱਕ katha ਸੁਣਾਈ, ਮੇਰੇ ਇੱਕ ਸੱਜਣ ਯੂ ਐਸ ਏ ਰਹਿੰਦੇ ਨੇ, ਤਾਂ ਉਹ ਬੀਬੀ ਦਾ ਫੋਨ ਆਇਆ, ਕਹਿੰਦੀ ਜੀ ਸਰਦਾਰ ਜੀ ਬਹੁਤ ਢਿੱਲੇ ਰਹਿੰਦੇ। ਮੈਂ ਉਹਨਾਂ ਨੂੰ ਕਿਹਾ ਕੀ ਹੋਇਆ? ਕਹਿੰਦੀ ਇਹਨੂੰ ਕੋਈ ਇੱਦਾਂ ਦੀ ਬਿਮਾਰੀ ਹੋ ਗਈ, ਉਹਦਾ ਨਾਂ ਯੂ ਐਸ ਏ ਦੇ ਡਾਕਟਰਾਂ ਨੇ ਨਵਾਂ ਹੀ ਦਿੱਤਾ। ਮੈਂ ਉਹਨੂੰ ਕਿਹਾ ਪ੍ਰੋਬਲਮ ਕੀ ਹੈ, ਹਰਕਤ ਕੀ ਕਰਦਾ? ਕਹਿੰਦੀ ਬਸ ਪਾਗਲਾਂ ਦੀ ਤਰ੍ਹਾਂ ਬੋਲੀ ਜਾਂਦਾ। ਤਾਂ ਅਸੀਂ ਡਾਕਟਰਾਂ ਨੂੰ ਪੁੱਛਿਆ, ਉਹ ਕਹਿੰਦੇ ਇਹਦਾ ਦਿਮਾਗ ਸ਼ਲਿੰਗ ਹੋਣ ਲੱਗ ਪਿਆ, ਬ੍ਰੇਨ ਦੀਆਂ ਨਸਾਂ ਕਮਜ਼ੋਰ ਹੋ ਗਈਆਂ। ਤਾਂ ਕਹਿੰਦੇ ਉਹ ਬ੍ਰੇਨ ਸ਼ਲਿੰਗ ਕਰ ਰਿਹਾ, ਬਹੁਤ ਘੱਟ ਕੰਮ ਕਰਦਾ, ਬੋਲੀ ਜਾ ਰਿਹਾ। ਕਹਿੰਦੀ ਮੈਂ ਉਹਨੂੰ ਪੁੱਛਿਆ ਫਿਰ ਡਾਕਟਰਾਂ ਨੇ ਕੋਈ ਕਾਰਨ ਦੱਸਿਆ? ਉਹ ਕਹਿੰਦੇ ਕਾਰਨ ਇਹ ਦੱਸਿਆ ਵੀ ਕੋਈ ਡਿਪਰੈਸ਼ਨ ਹੈ, ਇਹਨੂੰ ਚਿੰਤਾ ਆ ਕੋਈ। ਮੈਂ ਕਿਹਾ ਤੁਸੀਂ ਤਾਂ ਇੰਨੇ ਅਮੀਰ ਆ, ਇੱਧਰ ਵੀ ਕਰੋੜਾਂ ਦੀ ਜਾਇਦਾਦ ਹੈ, ਵਿਦੇਸ਼ਾਂ ਵਿੱਚ ਤੁਹਾਡੀ ਇੰਨੀ ਜਾਇਦਾਦ। ਅੱਛਾ ਉਹਨਾਂ ਦੇ ਪੈਟਰੋਲ ਪੰਪ ਚੱਲਦੇ ਨੇ ਉੱਥੇ, ਇੰਨੇ ਅਮੀਰ ਬੰਦੇ ਨੇ। ਮੈਂ ਉਹਨੂੰ ਕਿਹਾ ਤੁਹਾਡੀ ਇਹਨੂੰ ਕਾਹਦੀ ਚਿੰਤਾ ਪੈ ਗਈ? ਕਹਿੰਦੀ ਜੀ ਇੱਕ ਸਦਮਾ ਜਿਹਾ ਲੱਗ ਗਿਆ। ਮੈਂ ਪੁੱਛਿਆ ਸਦਮਾ ਕਾਹਦਾ? ਹੁਣ ਵੇਖਿਓ ਰੱਬ ਨੇ ਨਹੀਂ ਬੰਦੇ ਨੂੰ ਬਿਮਾਰ ਕੀਤਾ, ਆਪੇ ਹੀ ਹੋ ਰਿਹਾ। ਸਦਮਾ ਕਾਹਦਾ ਲੱਗ ਗਿਆ? ਕਹਿੰਦੀ ਜੀ ਅਸੀਂ ਜ਼ਮੀਨ ਸੀ ਇੱਥੇ ਲਈ ਹੋਈ, ਉਹਦਾ ਰੇਟ ਬਹੁਤ ਵੱਧ ਗਿਆ, ਚਾਰ ਕਰੋੜ ਨੂੰ ਕਿੱਲਾ ਹੋ ਗਿਆ, ਇੱਕ ਏਕੜ ਚਾਰ ਕਰੋੜ ਦੀ। ਕਹਿੰਦੀ ਅਸੀਂ ਵੇਚੀ ਨਹੀਂ ਉਦੋਂ, ਵੀ ਚਲੋ ਦੋ ਸਾਲ ਰੁਕ ਕੇ ਆਵਾਂਗੇ ਫਿਰ ਵੇਚਾਂਗੇ, ਹੋਰ ਰੇਟ ਵੱਧ ਜਾਊਗਾ। ਬੰਦੇ ਦਾ ਲਾਲਚ ਵੱਧਦਾ ਨਾ, ਰੇਟ ਹੋਰ ਵੱਧ ਜਾਣਾ। ਕਹਿੰਦੀ ਅਸੀਂ ਉਹ ਦੋ ਸਾਲ ਵੇਚੀ ਨਹੀਂ, ਦੋ ਸਾਲਾਂ ਬਾਅਦ ਆਏ ਤਾਂ ਸਾਡੀ ਜ਼ਮੀਨ ਦੇ ਕੋਲੋਂ ਜਿੱਥੇ ਮਾਰਕੀਟ ਦੇ ਨਾਲ ਉਹ ਲੱਗਦੀ ਸੀ, ਤਾਂ ਕਹਿੰਦੇ ਉੱਥੋਂ ਬ੍ਰਿਜ ਬਣ ਗਿਆ, ਪੁਲ ਬਣਾ ਦਿੱਤਾ।
ਜਦੋਂ ਉਹ ਸਰਕਾਰੀ ਬ੍ਰਿਜ ਉੱਥੋਂ ਬਣ ਗਿਆ, ਉਹਨੇ ਮਿੱਟੀ ਪਾ ਕੇ ਉਸ ਮਾਰਕੀਟ ਨਾਲੋਂ ਟੁੱਟ ਗਿਆ। ਹੁਣ ਉੱਥੇ ਮਾਰਕੀਟ ਬਣਨੀ ਨਹੀਂ ਹੈ, ਕਮਰਸ਼ੀਅਲ ਜਗ੍ਹਾ ਸੀ। ਜਿਹੜਾ ਚਾਰ ਕਰੋੜ ਨੂੰ ਕਿੱਲਾ ਵਿਕ ਰਿਹਾ ਸੀ, ਉਹਦੀ ਕੀਮਤ ਘਟ ਕੇ ਢਾਈ ਕਰੋੜ ਰਹਿ ਗਈ। ਕਹਿੰਦੀ ਅਸੀਂ ਫਿਰ ਔਖੇ ਹੋ ਕੇ ਵੇਚਣਾ ਤਾਂ ਸੀ, ਕਹਿੰਦੀ ਵੇਚ ਦਿੱਤਾ ਢਾਈ ਕਰੋੜ ਨੂੰ। ਉਹ ਇੱਕ ਏਕੜ ਵੇਚੀ, ਚਾਰ ਕਿੱਲੇ ਅਸੀਂ ਵੇਚੇ, ਕਹਿੰਦੀ ਦਸ ਕਰੋੜ ਦੇ। ਤੇ ਕਹਿੰਦੀ ਬਸ ਉਦੋਂ ਦਾ ਇਹਨੇ ਸਦਮਾ ਲੈ ਲਿਆ ਵੀ ਡੇਢ ਕਰੋੜ ਘਟ ਗਿਆ ਕਿੱਲੇ ਮਗਰ। ਕਿੰਨਾ ਘਾਟਾ ਪੈ ਗਿਆ? ਛੇ ਕਰੋੜ ਦਾ। ਕਹਿੰਦੀ ਬਸ ਇੱਦਾਂ ਹੀ ਸੋਚੀ ਗਿਆ ਵੀ ਛੇ ਕਰੋੜ ਘਟ ਗਿਆ, ਜੇ ਉਦੋਂ ਵੇਚ ਦਿੰਦੇ ਨਾ ਚਾਰ ਕਰੋੜ ਦੀ ਤਾਂ ਛੇ ਕਰੋੜ ਹੋਰ ਆ ਜਾਣਾ ਸੀ, ਸੋਲਾਂ ਦਾ ਦਸ ਕਰੋੜ ਰਹਿ ਗਿਆ। ਕਹਿੰਦੀ ਬਸ ਇੱਦਾਂ ਹੀ ਸੋਚ ਸੋਚ ਕੇ ਡਿਪਰੈਸ਼ਨ, ਸਦਮਾ ਜਿਹਾ ਲੈ ਗਿਆ। ਤੇ ਮੈਂ ਉਹਨੂੰ ਪੁੱਛਿਆ ਵੀ ਸੱਚੋ ਸੱਚ ਦੱਸੋ, ਲਈ ਕਿੰਨੇ ਨੂੰ ਸੀ ਜ਼ਮੀਨ? ਸੋਚਿਓ ਹੁਣ, ਇੱਕ ਏਕੜ ਉਹ ਜ਼ਮੀਨ ਲਈ ਕਿੰਨੇ ਨੂੰ ਸੀ? ਕਹਿੰਦੀ ਪੰਜਾਹ ਲੱਖ ਨੂੰ। ਹੱਦ ਹੋ ਗਈ ਗੱਲ ਵਾਲੀ। ਉਹ ਪੰਜਾਹ ਲੱਖ ਨੂੰ ਲੈ ਕੇ ਢਾਈ ਕਰੋੜ ਨੂੰ ਵੇਚੀ ਹੈ, ਦੋ ਕਰੋੜ ਦਾ ਮੁਨਾਫਾ ਚੇਤੇ ਨਹੀਂ ਆਇਆ, ਡੇਢ ਕਰੋੜ ਦਾ ਘਾਟਾ ਚੇਤੇ ਵਿੱਚ ਆ ਗਿਆ। ਜਿਹੜਾ ਦੋ ਕਰੋੜ ਮੁਨਾਫਾ ਹੋਇਆ ਇੰਨੇ ਸਾਲਾਂ 'ਚ ਉਹ ਨਹੀਂ ਸੋਚਿਆ। ਜਿਹੜਾ ਕਿਸੇ ਨੇ ਕਿਹਾ ਚਾਰ ਕਰੋੜ ਦੀ ਵਿਕਦੀ ਹੈ, ਹੁਣ ਢਾਈ ਦੀ ਰਹਿ ਗਈ, ਉਹ ਘਾਟਾ ਚਿੱਤ ਵਿੱਚ ਆ ਗਿਆ। ਇੱਥੋਂ ਲੈ ਕੇ ਲੋਕਾਂ ਨੇ ਦੋ ਕਰੋੜ ਦਾ ਮੁਨਾਫਾ ਨਹੀਂ ਯਾਦ, ਡੇਢ ਕਰੋੜ ਦੇ ਘਾਟੇ ਨੇ ਉਹਨੂੰ ਬਿਮਾਰ ਕਰਤਾ। ਕਹਿਣ ਤੋਂ ਭਾਵ ਇਹ ਚੀਜ਼ਾਂ ਲੋਕਾਂ ਨੂੰ ਬਿਮਾਰ ਕਰ ਦਿੰਦੀਆਂ। ਜਦੋਂ ਤੁਸੀਂ ਨਾਮ ਜਪੋਗੇ, ਬਾਣੀ ਪੜ੍ਹੋਗੇ, ਫਿਰ ਨਹੀਂ ਇਹ ਚੀਜ਼ਾਂ ਲੱਗਣੀਆਂ। ਫਿਰ ਤੁਸੀਂ ਪੋਜ਼ੀਟਿਵ ਸੋਚਣਾ ਸ਼ੁਰੂ ਕਰ ਦੋਗੇ। ਮਨ ਉਹੀ ਹੈ, ਉਹਨੇ ਪੋਜ਼ੀਟਿਵ ਸੋਚਣ ਲੱਗ ਪੈਣਾ, ਚਲੋ ਦੋ ਤਾਂ ਬਚਿਆ ਹੀ ਹੈ, ਪੰਜਾਹ ਦਾ ਲਿਆ ਸੀ, ਢਾਈ ਕਰੋੜ ਦੀ ਵਿਕ ਗਈ ਹੈ, ਤਾਂ ਦੋ ਕਰੋੜ ਤਾਂ ਫਾਇਦਾ ਹੋਇਆ ਨਾ। ਪੋਜ਼ੀਟਿਵ ਸੋਚੇਗਾ। ਜੇ ਰੱਬ ਦੇ ਨਾਮ ਨਾਲ ਨਹੀਂ ਜੁੜੋਗੇ, ਨੈਗੇਟਿਵ ਸੋਚੇਗਾ। ਮਨ ਉਹੀ ਹੈ, ਮਨ ਦੇ ਸਿਰ ਉੱਤੇ ਸਾਰੀ ਤਾਕਤ ਖੜੀ ਹੈ। ਤੁਸੀਂ ਵੇਖੋਗੇ ਕਈ ਵਾਰ ਕੋਈ ਬੰਦਾ ਸਵੇਰੇ ਰਜਾਈ ਵਿੱਚ ਹੀ ਪਿਆ ਅੱਠ ਨੌ ਵਜੇ, ਉਹਨੂੰ ਜਾ ਕੇ ਪੁੱਛੋ ਯਾਰ ਅੱਜ ਤੂੰ ਨਿਕਲਿਆ ਨਹੀਂ ਵੇ, ਉੱਠਿਆ ਨਹੀਂ? ਉਹ ਕਹਿੰਦਾ ਸਿਹਤ ਤਾਂ ਠੀਕ ਹੈ ਪਰ ਮਨ ਨਹੀਂ ਕਰਦਾ ਉੱਠਣ ਨੂੰ। ਇਹਦਾ ਮਤਲਬ ਮਨ ਬਹੁਤ ਵੱਡੀ ਸ਼ਕਤੀ ਹੈ। ਕਿਸੇ ਥਾਂ ਉੱਤੇ ਕੋਈ ਵਿਆਹ ਸ਼ਾਦੀ ਤੇ ਬੰਦਾ ਨਹੀਂ ਗਿਆ, ਉਹਨੂੰ ਪੁੱਛਦੇ ਹੋ ਤੂੰ ਨਹੀਂ ਗਿਆ ਉੱਥੇ ਵਿਆਹ ਤੇ? ਕਹਿੰਦਾ ਮਨ ਨਹੀਂ ਕੀਤਾ। ਇਹਦਾ ਮਤਲਬ ਮਨ ਜਿਹੜਾ ਉਹ ਸਰੀਰ ਨੂੰ ਚਲਾਉਂਦਾ। ਜੇ ਮਨ ਨੈਗੇਟਿਵ ਸੋਚਣ ਲੱਗ ਪਿਆ, ਇਹ ਬਿਮਾਰ ਹੋ ਜਾਏਗਾ। ਮਨ ਨੈਗੇਟਿਵ ਸੋਚਣ ਲੱਗ ਪਿਆ, ਇਹ ਕਲੇਸ਼ ਖੜਾ ਕਰ ਦੇਗਾ। ਮਨ ਨੈਗੇਟਿਵ ਸੋਚਣ ਲੱਗ ਪਿਆ, ਕ੍ਰੋਧੀ ਹੋ ਜਾਏਗਾ। ਮਨ ਪੋਜ਼ੀਟਿਵ ਸੋਚੇ, ਉਹਦੇ ਵਾਸਤੇ ਜਪਣਾ ਸਤਨਾਮ ਸ੍ਰੀ waheguru. ਫਿਰ ਆਖੋ ਸਤਨਾਮ ਸ੍ਰੀ। ਇਹਦੇ ਨਾਲ ਫਿਰ ਹੋਣਗੇ ਦੁੱਖ ਸਭ ਵਿਸਾਰਣਾ ਅੰਗੀਕਾਰੋ, ਕਰੇ ਤੇਰਾ ਕਾਰਜ ਸਭ ਪੜੋ ਸਭਨਾ ਗੱਲਾਂ ਸਮਰੱਥ ਸੁਆਮੀ ਸੋ ਕਿਉ ਮਨੁ ਵਿਸਾਰੇ, ਕਹਿ ਨਾਨਕ ਮਨ ਮੇਰੇ ਸਦਾ ਰਹੋ ਹਰ। ਤਿਸ ਸਾਹਿਬ ਕੀ ਟੇਕ ਨਾਨਕ ਮਨੈ ਮਾਹੇ, ਜਿਸ ਸਿਮਰਤ ਸੁਖ ਹੋਏ ਸਗਲੇ ਦੁਖ ਜਾਏ। ਗੁਰੂ ਦੀ ਬਾਣੀ ਤੁਹਾਡੇ ਮਨ ਨੂੰ ਪੋਜ਼ਿਟਿਵ ਕਰਦੀ। ਦਸ਼ਮੇਸ਼ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਕਲਗੀਧਰ ਪਾਤਸ਼ਾਹ ਨੇ ਬਹੁਤ ਵੱਡੀ ਕੁਰਬਾਨੀ ਕੀਤੀ। ਸਾਧ ਸੰਗਤ, ਪਾਤਸ਼ਾਹ ਨੇ ਸਾਨੂੰ ਸਿਖਾਇਆ, ਭਾਈ ਮਨ ਨੂੰ ਪੋਜ਼ਿਟਿਵ ਰੱਖੋ। ਤੁਸੀਂ ਸੋਚੋ, ਦੇਖੋ, ਤੁਸੀਂ ਬਹੁਤ ਵਾਰ ਸੁਣਿਆ ਹੋਣਾ, ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਚਾਰੇ ਸਾਹਿਬਜ਼ਾਦੇ ਕੁਰਬਾਨ ਕਰ ਦਿੱਤੇ। ਔਰ ਜਦੋਂ ਪਾਤਸ਼ਾਹ ਨੂੰ ਦਮਦਮਾ ਸਾਹਿਬ ਦੀ ਧਰਤੀ ਤੇ ਮਾਤਾ ਸੁੰਦਰ ਕੌਰ ਪੁੱਛਦੇ ਨੇ, ਮਹਾਰਾਜ ਚੌਹਾਂ ਵਿੱਚੋਂ ਇੱਕ ਵੀ ਨਜ਼ਰ ਨਹੀਂ ਆ ਰਿਹਾ, ਕਿਤੇ ਕੰਮ ਘੱਲੇ ਨੇ? ਨਾ ਮੇਰਾ ਅਜੀਤ ਨਜ਼ਰ ਆਉਂਦਾ, ਨਾ ਜੁਝਾਰ ਨਜ਼ਰ ਆਉਂਦਾ, ਨਾ ਜੋਰਾਵਰ, ਨਾ ਫਤਿਹ ਸਿੰਘ। ਮਹਾਰਾਜ ਸਾਰੇ ਸਿੱਖ ਪਿਆਰੇ ਦਇਆ ਸਿੰਘ, ਧਰਮ ਸਿੰਘ, ਮਾਨ ਸਿੰਘ ਦਿਸ ਰਹੇ ਨੇ, ਸਾਹਿਬਜ਼ਾਦੇ ਨਜ਼ਰ ਨਹੀਂ ਆਉਂਦੇ। ਮਹਾਰਾਜ ਕਿੱਥੇ ਘੱਲੇ ਨੇ? ਹਜ਼ੂਰ ਬੜੇ ਪਿਆਰ ਨਾਲ ਕਹਿੰਦੇ, ਸੁੰਦਰ ਕੌਰ ਵਾਰ ਦਿੱਤੇ। ਮਹਾਰਾਜ ਵਾਰ ਦਿੱਤੇ, ਬੜਾ ਸੌਖਾ ਕਹਿ ਦਿੱਤਾ ਮਹਾਰਾਜ, ਕਿਹੜੀ ਚੀਜ਼ ਤੋਂ ਵਾਰ ਦਿੱਤੇ? ਕਹਿਣ ਲੱਗੇ ਮੈਨੂੰ ਖਾਲਸਾ ਪੁੱਤਰ ਇੰਨਾ ਪਿਆਰਾ ਲੱਗਾ, ਮੈਂ ਖਾਲਸੇ ਤੋਂ ਆਪਣੇ ਚਾਰੇ ਸਾਹਿਬਜ਼ਾਦੇ ਵਾਰ ਦਿੱਤੇ। ਤੇ ਪਾਤਸ਼ਾਹ ਨੇ ਇੱਕ ਗੱਲ ਬੜੀ ਪੋਜ਼ਿਟਿਵ ਕਹੀ, ਕਹਿੰਦੇ ਸੁੰਦਰ ਕੌਰ ਤੂੰ ਚਾਰ ਨਾ ਵੇਖ, ਇੱਧਰ ਹਜ਼ਾਰਾਂ ਵੇਖ, ਚਾਰ ਨਾ ਵੇਖ ਹਜ਼ਾਰ ਵੇਖ। ਇਨ ਪੁੱਤਰਨ ਕੇ ਸੀਸ ਪੇ ਵਾਰ ਦੀਏ ਸੁਤ ਚਾਰ, ਚਾਰ ਮੂਏ ਤੋ ਕਿਆ ਹੁਆ ਜੀਵਤ ਕਈ ਹਜ਼ਾਰ। ਮੇਰੇ ਹਜ਼ਾਰਾਂ ਜਿਉਂਦੇ ਨੇ। ਕਹਿਣ ਤੋਂ ਭਾਵ ਪਾਤਸ਼ਾਹ ਨੇ ਸਾਨੂੰ ਪ੍ਰੈਕਟੀਕਲੀ ਪੋਜ਼ਿਟਿਵ ਪਾਸੇ ਲੈਣਾ ਕਿ ਤੁਸੀਂ ਉਧਰ ਨਾ ਵੇਖੋ ਕੀ ਹੋਇਆ। ਹਾਲਾਂਕਿ ਇਸ ਦੁਨੀਆ ਦਾ ਸਭ ਤੋਂ ਵੱਡਾ ਘਾਟਾ ਸੀ ਜਿਹੜਾ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਪਿਆ। ਬੰਦਾ ਦੁਨਿਆਵੀ ਤੌਰ ਤੇ ਪੈਸੇ ਦਾ ਘਾਟਾ ਝੱਲ ਲੈਂਦਾ, ਜ਼ਮੀਨ ਜਾਇਦਾਦ ਦਾ ਘਾਟਾ ਝੱਲ ਲਏਗਾ, ਸਾਧ ਸੰਗਤ ਔਲਾਦ ਦਾ ਘਾਟਾ ਨਹੀਂ ਝੱਲਿਆ ਜਾ ਸਕਦਾ। ਜਾਇਦਾਦ ਦਾ ਘਾਟਾ ਝੱਲਣਾ ਸੌਖਾ ਹੈ, ਔਲਾਦ ਦਾ ਘਾਟਾ ਝੱਲਣਾ ਬਹੁਤ ਔਖਾ। ਪਰ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀਆਂ ਨੇ ਉਹ ਵੀ ਸਭ ਕੁਝ ਜਰ ਕੇ ਵਿਖਾਇਆ। ਜਦੋਂ ਤੁਸੀਂ ਸ਼੍ਰੀ ਚਮਕੌਰ ਸਾਹਿਬ ਜਾਓ, ਉੱਥੇ ਜਿਹੜਾ ਗੁਰਦੁਆਰਾ ਸਥਾਨ ਕਤਲਗੜ੍ਹ ਸਾਹਿਬ ਬਣਿਆ ਹੋਇਆ ਹੈ, ਗੁਰਦੁਆਰੇ ਦੀ ਫਸੀਲ ਉੱਤੇ ਬਹੁਤ ਮੋਟੇ ਅੱਖਰਾਂ ਵਿੱਚ ਇੱਕ ਲਾਈਨ ਲਿਖੀ ਹੈ। ਉਹ ਕਿਸੇ ਸਿੱਖ ਦੀ ਲਿਖੀ ਹੋਈ ਨਹੀਂ ਹੈ, ਉਹ ਕਿਸੇ ਗੁਰੂ ਦੇ ਸਿੱਖ ਵੱਲੋਂ ਲਿਖੀ ਹੋਈ ਲਾਈਨ ਨਹੀਂ ਹੈ, ਉਹ ਇੱਕ ਮੁਸਲਮਾਨ ਦੀ ਲਿਖਤ ਹੈ। ਔਰ ਸਾਧ ਸੰਗਤ, ਉਹ ਮੁਸਲਮਾਨ ਬੜੀ ਇਮਾਨਦਾਰੀ ਨਾਲ ਉਹ ਗੱਲ ਉਸ ਧਰਤੀ ਤੇ ਕਹਿ ਗਿਆ। ਉਹਨੇ ਚਮਕੌਰ ਦੀ ਧਰਤੀ ਦੀ ਖਾਕ ਮਿੱਟੀ ਚੁੱਕ ਕੇ ਮਸਤਕ ਨੂੰ ਲਾਈ ਤੇ ਉਹਨੇ ਉਸ ਧਰਤੀ ਤੇ ਇੱਕ ਗੱਲ ਕਹੀ, ਉਹ ਦੁਨੀਆ ਦੇ ਲੋਕੋ, ਹਿੰਦੁਸਤਾਨ ਦੇ ਲੋਕੋ, ਪੂਰੇ ਹਿੰਦੁਸਤਾਨ ਵਿੱਚ ਇੱਕੋ ਇੱਕ ਯਾਤਰਾ ਵਾਸਤੇ ਤੀਰਥ ਹੈ ਸ੍ਰੀ ਚਮਕੌਰ ਸਾਹਿਬ, ਜਿੱਥੇ ਅੱਖਾਂ ਦੇ ਸਾਹਮਣੇ ਇੱਕ ਪਿਓ ਨੇ ਆਪਣੇ ਬੱਚੇ ਧਰਮ ਦੀ ਖਾਤਰ ਕੁਰਬਾਨ ਕਰ ਦਿੱਤੇ। ਇਹ ਦੁਨੀਆ ਦਾ ਇੱਕੋ ਇੱਕ ਲਸਰਨੀ ਇਤਿਹਾਸ ਹੈ। ਆਪਣੀ ਅੱਖਾਂ ਦੇ ਸਾਹਮਣੇ ਪੁੱਤਰ ਸ਼ਹੀਦ ਕਰਵਾਏ ਔਰ ਉਸ ਪਿਤਾ ਗੁਰੂ ਦੀਆਂ ਅੱਖਾਂ ਵਿੱਚ ਇੱਕ ਵੀ ਹੰਝੂ ਨਹੀਂ। ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਇੱਥੇ ਇਸ ਧਰਤੀ ਤੋਂ ਆਪਣੇ ਪੁੱਤਾਂ ਦੀਆਂ ਲਾਸ਼ਾਂ ਕੋਲੋਂ ਮੁਸਕਰਾ ਕੇ ਲੰਘ ਗਏ, ਅੱਖਾਂ ਵਿੱਚ ਕੋਈ ਹੰਝੂ, ਚਿਹਰੇ ਤੇ ਉਦਾਸੀ ਨਹੀਂ। ਦੁਨੀਆ ਵਿੱਚ ਇੱਕੋ ਹੀ ਤੀਰਥ ਹੈ ਹਿੰਦੁਸਤਾਨ ਵਿੱਚ, ਉਹ ਤੀਰਥ ਸ੍ਰੀ ਚਮਕੌਰ ਸਾਹਿਬ। ਉੱਥੇ ਲਿਖੀ ਹੋਏਗੀ ਉਹ ਪੰਕਤੀ ਪੜ੍ਹਿਓ, ਵਸ ਹਿੰਦ ਮੇ ਏਕ ਹੀ ਤੀਰਥ ਹੈ ਯਾਤਰਾ ਕੇ ਲੀਏ। ਅੱਛਾ, ਜੇ ਅੱਜ ਇਹ ਕਿਸੇ ਨੇ ਗੱਲ ਕਹੀ ਹੁੰਦੀ ਨਾ ਅੱਜ ਦੇ ਜ਼ਮਾਨੇ 'ਚ, ਉੱਤੇ ਪਰਚਾ ਕਰ ਦੇਣਾ ਸੀ ਗੌਰਮੈਂਟ ਨੇ। ਸਾਧ ਸੰਗਤ ਐ ਲੋਕ ਨੇ ਉਸ ਵਕਤ ਕਿੰਨੇ ਇਮਾਨਦਾਰ ਹੋਣਗੇ। ਉਹ ਮੁਸਲਮਾਨ ਨੇ ਕਿਹਾ, ਬਸ ਇੱਕ ਹੀ ਤੀਰਥ ਹੈ ਹਿੰਦ ਮੇਂ ਯਾਤਰਾ ਕੇ ਲੀਏ, ਜਹਾਂ ਕਟਾਏ ਬਾਪ ਨੇ ਬੱਚੇ ਖੁਦਾ ਕੇ ਲੀਏ। ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਆਪਣੀ ਅੱਖਾਂ ਦੇ ਸਾਹਮਣੇ ਪੁੱਤ ਸ਼ਹੀਦ ਕਰਾਏ। ਪਰ ਹਿੰਦੁਸਤਾਨ ਵਿੱਚ ਹੋਰ ਇਤਿਹਾਸ ਵੀ ਹੈ ਜਿੱਥੇ ਪਿਓ ਦੇ ਸਾਹਮਣੇ ਪੁੱਤਰ ਮੈਦਾਨੇ ਜੰਗ 'ਚ ਮਰੇ ਹੋਣ, ਪਰ ਸਾਧ ਸੰਗਤ ਕੋਈ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਬਰਾਬਰ ਨਹੀਂ ਹੋ ਸਕਿਆ। ਪਤਾ ਕਿਉਂ? ਮਹਾਭਾਰਤ ਦੀ ਜੰਗ ਸਭ ਤੋਂ ਵੱਡੀ ਜੰਗ ਹੋਈ ਕੁਰੂਕਸ਼ੇਤਰ ਦੀ ਧਰਤੀ ਤੇ। ਉਸ ਜਗ੍ਹਾ ਉੱਤੇ ਸਾਧ ਸੰਗਤ ਕੱਲੇ ਕੁਰੂਕਸ਼ੇਤਰ ਵਿੱਚ ਹੀ ਤਿੰਨ ਸੌ ਚੌਂਹਠ ਪੈਂਹਠ ਮੰਦਰ ਨੇ ਹਿੰਦੂਆਂ ਦੇ, ਕੱਲੇ ਕੁਰੂਕਸ਼ੇਤਰ ਵਿੱਚ ਹੀ। ਕੁਰੂਕਸ਼ੇਤਰ ਦੀ ਧਰਤੀ ਤੇ ਸਭ ਤੋਂ ਵੱਡੀ ਜੰਗ ਹੋਈ ਜਿਹਨੂੰ ਮਹਾਭਾਰਤ ਕਹਿੰਦੇ ਨੇ। ਸ਼੍ਰੀ ਕ੍ਰਿਸ਼ਨ ਰਥਵਾਨ ਰਹੇ ਅਰਜੁਨ ਦੇ, ਇੱਕ ਪਾਸੇ ਕੌਰਵ ਇੱਕ ਪਾਸੇ ਪੰਡਵ, ਔਰ ਪੰਡ ਉਹਨਾਂ ਪਾਂਡਵਾਂ ਤੇ ਕੌਰਵਾਂ ਦੀ ਜੰਗ ਵਿੱਚ ਇਤਿਹਾਸ ਉਹਨਾਂ ਦਾ ਲਿਖਿਆ ਹੋਇਆ ਹੈ, ਢਾਈ ਲੱਖ ਤੋਂ ਵੱਧ ਬੰਦਾ ਮਰਿਆ ਉਸ ਜੰਗ ਵਿੱਚ। ਪਰ ਜਦੋਂ ਉਸ ਜੰਗ ਦਾ ਨਾਇਕ ਜਿਹਨੂੰ ਸ਼੍ਰੀ ਅਰਜਨ ਕਹਿੰਦੇ ਨੇ, ਅਰਜਨ ਕੋਲ ਇੰਨੀ ਵੱਡੀ ਸ਼ਸਤਰ ਵਿੱਦਿਆ ਦੀ ਕਲਾ ਹੈ, ਤੁਸੀਂ ਇਹ ਉਹਨਾਂ ਦੇ ਇਤਿਹਾਸ ਵਿੱਚ ਲਿਖਿਆ ਫਿਲਮਾਇਆ ਹੋਇਆ ਵੀ ਵੇਖਿਆ ਹੋਵੇਗਾ, ਪਾਣੀ ਵਿੱਚ ਘੁੰਮਦੀ ਮੱਛੀ ਦੀ ਅੱਖ ਦਾ ਨਿਸ਼ਾਨਾ ਲਾ ਦਿੰਦਾ। ਅਰਜਨ ਜਦੋਂ ਮੈਦਾਨੇ ਜੰਗ ਤੀਰ ਚਲਾਉਂਦਾ ਕੁਰੂਕਸ਼ੇਤਰ ਦੀ ਧਰਤੀ ਤੇ, ਉਦੋਂ ਉਹਦੇ ਤੀਰ ਨਾਲ ਸੈਂਕੜੇ ਲੋਕ ਮਾਰੇ ਜਾਂਦੇ ਨੇ, ਸੈਨਿਕ ਡਿੱਗ ਡਿੱਗ ਢੇਰੀਆਂ ਲੱਗਦੀਆਂ ਨੇ। ਸਤਾਰਾਂ ਦਿਨ ਜੰਗ ਹੁੰਦੀ ਰਹੀ, ਦੁਸ਼ਮਣਾਂ ਦੀਆਂ ਲੋਥਾਂ ਦੇ ਢੇਰ ਲੱਗਦੇ ਰਹੇ। ਜਦੋਂ ਸਾਹਮਣੇ ਉਹਨੇ ਅੱਖਾਂ ਦੇ ਵੇਖਿਆ ਨਾ, ਜਿੱਦਣ ਉਹਦਾ ਪੁੱਤ ਅਭਿਮਨਿਊ ਮੈਦਾਨੇ ਜੰਗ 'ਚ ਮਾਰਿਆ ਗਿਆ, ਬਸ ਉਹਨੂੰ ਖਬਰ ਸੁਣਨ ਦੀ ਦੇਰ ਸੀ, ਉਸੇ ਮਹਾਭਾਰਤ ਦਾ ਨਾਇਕ ਅਰਜਨ ਹਥਿਆਰ ਸ਼ਸਤਰ ਤੀਰ ਕਮਾਨ ਸੁੱਟ ਕੇ ਰੱਥ ਤੋਂ ਥੱਲੇ ਬਹਿ ਕੇ ਰੋਣ ਲੱਗ ਪਿਆ। ਕ੍ਰਿਸ਼ਨ ਨੇ ਕੋਲ ਹੋ ਕੇ ਕਿਹਾ, ਅਰਜਨ ਹੁਣ ਕਿਉਂ ਰੋ ਰਹੇ ਹੈ?
ਉਹਨੇ ਕਿਹਾ ਜੀ ਮੇਰੇ ਤੋਂ ਪੁੱਛ ਕੇ ਵੇਖੋ, ਮੇਰਾ ਇੱਕੋ ਇੱਕ ਪੁੱਤਰ ਅਭਿਮਨਿਊ ਮਾਰਿਆ ਗਿਆ। ਉਹਨੇ ਕਿਹਾ ਜਿਹੜੇ ਤੇਰੇ ਤੀਰਾਂ ਨਾਲ ਮਰੇ ਸੀ ਉਹ ਵੀ ਕਿਸੇ ਦੇ ਪੁੱਤ ਸੀ। ਅਰਜੁਨ ਜਿਹੜੇ ਤੇਰੇ ਤੀਰਾਂ ਨਾਲ ਮਰੇ ਉਹ ਵੀ ਕਿਸੇ ਦੇ ਪੁੱਤ ਸੀ, ਪਰ ਅਰਜੁਨ ਦਾ ਪੁੱਤਰ ਮੈਦਾਨੇ ਜੰਗ 'ਚ ਮਾਰਿਆ ਗਿਆ, ਪਰਤ ਕੇ ਉਹਦੇ ਕੋਲੋਂ ਤੀਰ ਨਹੀਂ ਚੱਲੇ, ਸ਼ਸਤਰ ਨਹੀਂ ਚੁੱਕ ਹੋਏ। ਔਰ ਸਾਧ ਸੰਗਤ, ਉਸੇ ਮਹਾਂਭਾਰਤ ਦੀ ਜੰਗ ਵਿੱਚ ਇੱਕ ਸ਼ਸਤਰ ਵਿੱਦਿਆ ਦਾ ਗੁਰੂ ਹੈ ਜਿਹਨੇ ਕੌਰਵਾਂ ਨੂੰ ਵੀ ਸ਼ਸਤਰ ਵਿੱਦਿਆ ਸਿਖਾਈ, ਪਾਂਡਵਾਂ ਨੂੰ ਵੀ ਸਿਖਾਈ। ਉਹਦਾ ਨਾਮ ਹੈ ਸ਼ਸਤਰ ਵਿੱਦਿਆ ਗੁਰੂ ਦਰੋਣਾਚਾਰੀਆ। ਜਦੋਂ ਸਤਾਰਾਂ ਦਿਨ ਜੰਗ ਦਾ ਕੋਈ ਨਿਰਣਾ ਨਾ ਹੋਇਆ, ਯੁਧਿਸ਼ਠਰ ਪੁੱਛਦਾ ਲੱਖਾਂ ਬੰਦੇ ਮਾਰੇ ਗਏ ਨੇ, ਸ਼੍ਰੀ ਕ੍ਰਿਸ਼ਨ ਤੂੰ ਦੁਆਪਰ ਦਾ ਅਵਤਾਰ ਹੈ, ਦਸ ਮਹਾਂਭਾਰਤ ਦੀ ਜੰਗ ਕਿਵੇਂ ਜਿੱਤੀ ਜਾਏਗੀ? ਉਹਨੇ ਕਿਹਾ ਜਿੰਨੀ ਦੇਰ ਕੌਰਵਾਂ ਵੱਲ ਦੇ ਪਾਸੇ ਦਰੋਣਾਚਾਰੀਆ ਲੜ ਰਿਹਾ ਤੁਸੀਂ ਜੰਗ ਨਹੀਂ ਜਿੱਤ ਸਕਦੇ। ਜਿੰਨੀ ਦੇਰ ਕੌਰਵਾਂ ਵੱਲ ਦੇ ਪਾਸੇ ਦਰੋਣਾਚਾਰੀਆ ਖੜਾ ਹੈ, ਤੁਸੀਂ ਮਹਾਂਭਾਰਤ ਜਿੱਤਣਾ ਭੁੱਲ ਜਾਓ, ਇਹ ਜੰਗ ਜਿੱਤ ਨਹੀਂ ਸਕਦੇ। ਯੁਧਿਸ਼ਠਰ ਨੇ ਕਿਹਾ ਜੀ ਫੇਰ ਦਰੋਣਾਚਾਰੀਆ ਨੂੰ ਮਾਰ ਦਈਏ? ਕਹਿੰਦਾ ਨਹੀਂ, ਦਰੋਣਾਚਾਰੀਆ ਤੁਹਾਡੇ ਕੋਲੋਂ ਮਾਰਿਆ ਨਹੀਂ ਜਾ ਸਕਦਾ। ਉਹਨੇ ਕਿਹਾ ਜੀ ਫਿਰ ਤਾਂ ਜੰਗ ਸਾਡੇ ਹੱਕ 'ਚ ਨਹੀਂ ਹੋਣੀ, ਫਿਰ ਤਾਂ ਇਹ ਜੰਗ ਦਾ ਨਿਰਣਾ ਹੀ ਨਹੀਂ ਹੋਏਗਾ ਕੋਈ। ਦਰੋਣਾਚਾਰੀਆ ਸਾਡੇ ਕੋਲੋਂ ਮਾਰਿਆ ਨਹੀਂ ਜਾ ਸਕਦਾ। ਜਿੰਨੀ ਦੇਰ ਦਰੋਣਾਚਾਰੀਆ ਗੁਰੂ ਕੌਰਵਾਂ ਵੱਲ ਦੇ ਪਾਸੇ ਖੜਾ, ਮਹਾਂਭਾਰਤ ਦੀ ਜੰਗ ਜਿੱਤੀ ਨਹੀਂ ਜਾ ਸਕਦੀ। ਫਿਰ ਸ਼੍ਰੀ ਕ੍ਰਿਸ਼ਨ ਕੋਈ ਰਾਹ ਦੱਸੋ। ਤੇ ਕ੍ਰਿਸ਼ਨ ਨੇ ਪਤਾ ਕੀ ਰਾਹ ਦੱਸਿਆ? ਕਹਿੰਦਾ ਯੁਧਿਸ਼ਠਰ, ਕੋਈ ਕਿੰਨਾ ਵੀ ਵੱਡਾ ਯੋਧਾ ਹੋਵੇ ਉਹਦੀ ਕਮਜ਼ੋਰੀ ਸਿਰਫ ਉਹਦੀ ਔਲਾਦ ਹੁੰਦੀ ਹੈ। ਕੋਈ ਕਿੰਨਾ ਵੱਡਾ ਸੂਰਵੀਰ ਯੋਧਾ ਹੋਵੇ ਉਹਦੀ ਆਪਣੀ ਔਲਾਦ ਹੀ ਉਹਦੀ ਕਮਜ਼ੋਰੀ ਹੁੰਦੀ ਹੈ। ਕਹਿੰਦਾ ਜਾਓ ਦਰੋਣਾਚਾਰੀਆ ਦੇ ਕੋਲ ਜਾ ਕੇ ਉੱਚੀ ਆਵਾਜ਼ ਵਿੱਚ ਝੂਠ ਬੋਲ ਕੇ ਕਹਿ ਕਿ ਮੈਦਾਨੇ ਜੰਗ ਵਿੱਚ ਉੱਚੀ ਆਵਾਜ਼ ਚ ਕਹੀਂ ਕਿ ਅਸਵਥਾਮਾ ਹਰੋ ਕੁੰਚਰੋ ਕੇ ਨਰੋ, ਐਦਾਂ ਕਹਿ, ਨਾਲੇ ਤੂੰ ਝੂਠ ਵੀ ਨਹੀਂ ਬੋਲੇਗਾ, ਨਾਲੇ ਤੂੰ ਝੂਠ ਵੀ ਬੋਲ ਦੇਂਗਾ। ਇਹ ਰਾਹ ਸ਼੍ਰੀ ਕ੍ਰਿਸ਼ਨ ਨੇ ਦੱਸਿਆ। ਅਸਵਥਾਮਾ ਕੌਣ ਹੈ? ਦਰੋਣਾਚਾਰੀਆ ਦਾ ਪੁੱਤਰ, ਉਹ ਵੀ ਮੈਦਾਨੇ ਜੰਗ 'ਚ ਲੜ ਰਿਹਾ। ਕਹਿੰਦੇ ਜਾ ਕੇ ਕਹਿੰਦੇ ਕੁਰਸ਼ੇਤਰ ਦੀ ਜੰਗ 'ਚ ਦਰੋਣਾਚਾਰੀਆ ਦੇ ਨਜ਼ਦੀਕ ਜਾ ਕੇ ਆਵਾਜ਼ ਦੇਖੋ, ਅਸਵਥਾਮਾ ਹਰੋ, ਅਸਵਥਾਮਾ ਹਰੋ, ਅਸਵਥਾਮਾ ਮਾਰਿਆ ਗਿਆ। ਜਦੋਂ ਯੁਧਿਸ਼ਠਰ ਨੇ ਤਿੰਨ ਵਾਰ ਕਹਿਣਾ ਅਸਵਥਾਮਾ ਹਰੋ, ਅਸਵਥਾਮਾ ਹਰੋ, ਨਾਲੇ ਹੌਲੀ ਦੇਣੀ ਕਹਿਤਾ ਕੁੰਚਰੋ ਕੇ ਹਰੋ। ਪਤਾ ਨਹੀਂ ਬੰਦਾ ਹੈ ਕਿ ਪਤਾ ਨਹੀਂ ਹਾਥੀ, ਹਾਥੀ ਦਾ ਨਾਮ ਵੀ ਅਸਵਥਾਮਾ ਰੱਖਿਆ ਹੋਇਆ ਸੀ। ਜਦੋਂ ਦਰੋਣਾਚਾਰੀਆ ਦੇ ਕੰਨਾਂ 'ਚ ਆਵਾਜ਼ ਪਈ ਅਸਵਥਾਮਾ ਹਰੋ, ਅਸਵਥਾਮਾ ਮਰ ਗਿਆ, ਅਸਵਥਾਮਾ ਮਰ ਗਿਆ। ਕੰਨਾਂ 'ਚ ਆਵਾਜ਼ ਪਈ ਕਿ ਮੇਰਾ ਪੁੱਤਰ ਅਸਵਥਾਮਾ ਮਾਰਿਆ ਗਿਆ। ਦਰੋਣਾਚਾਰੀਆ ਖਬਰ ਸੁਣ ਕੇ ਗਸ਼ ਖਾ ਕੇ ਡਿੱਗ ਪਿਆ ਰੱਥ ਤੋਂ।
ਉਹ ਤੋਂ ਆਪਣੇ ਪੁੱਤ ਦੇ ਮਰਨ ਦੀ ਖਬਰ ਨਹੀਂ ਸੁਣ ਹੋਈ, ਬੇਹੋਸ਼ ਹੋ ਗਿਆ। ਬਸ ਦਰੋਣਾਚਾਰੀਆ ਦੇ ਬੇਹੋਸ਼ ਹੋਣ ਦੀ ਦੇਰ ਸੀ, ਉਹ ਮੁਰਸ਼ਿਦ ਹੋਇਆ, ਹੋਸ਼ ਵਿੱਚ ਨਾ ਆਇਆ। ਅਗਲੇ ਦਿਨ ਅਠਾਰ੍ਹਵੇਂ ਦਿਨ ਮਹਾਂਭਾਰਤ ਦੀ ਜੰਗ ਪਾਂਡਵਾਂ ਦੇ ਹੱਕ ਵਿੱਚ ਚਲੀ ਗਈ। ਪਾਂਡਵ ਜੰਗ ਜਿੱਤ ਗਏ ਮਹਾਂਭਾਰਤ ਦੀ। ਕਹਿਣ ਤੋਂ ਭਾਵ ਐਡੇ ਐਡੇ ਸੂਰਵੀਰ ਯੋਧੇ ਆਪਣੇ ਪੁੱਤਰਾਂ ਦੇ ਮਰਨ ਦੀ ਖਬਰ ਸੁਣ ਕੇ ਬੇਹੋਸ਼ ਹੁੰਦੇ ਰਹੇ। ਦੁਨੀਆ ਵਿੱਚ ਇੱਕੋ ਇੱਕ ਵਾਹਿਦ ਬਲੀ ਸੂਰਵੀਰ ਯੋਧਾ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਪਾਤਸ਼ਾਹ ਨੇ ਅੱਖਾਂ ਦੇ ਸਾਹਮਣੇ ਸ਼ਹੀਦ ਹੁੰਦੇ ਵੇਖੇ, ਪਰ ਕਲਗੀਧਰ ਪਾਤਸ਼ਾਹ ਦਾ ਹੌਸਲਾ ਨਹੀਂ ਹਾਰੇ, ਹਜ਼ੂਰ ਜਕਾਰੇ ਛੱਡਦੇ ਰਹੇ ਉੱਚੀ ਆਵਾਜ਼। ਜਦੋਂ ਸਾਹਿਬਜ਼ਾਦਾ ਅਜੀਤ ਸਿੰਘ ਸ਼ਹੀਦ ਹੋਏ, ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਪੰਜ ਜਕਾਰੇ ਛੱਡੇ ਔਰ ਆਪਣੇ ਹੱਥੀਂ ਸਾਧ ਸੰਗਤ ਪਾਤਸ਼ਾਹ ਨੇ ਚੌਦਾਂ ਸਾਲ ਦੇ ਪੁੱਤਰ ਜੁਝਾਰ ਸਿੰਘ ਨੂੰ ਤਿਆਰ ਕਰਕੇ ਮੈਦਾਨੇ ਜੰਗ ਵਿੱਚ ਤੋਰਿਆ। ਗਿਆਨੀ ਸੋਹਣ ਸਿੰਘ ਸੀਤਲ ਲਿਖਦੇ, ਕਹਿੰਦੇ ਜਦੋਂ ਗੜ੍ਹੀ ਦਾ ਦਰਵਾਜ਼ਾ ਖੁੱਲਣ ਲੱਗਾ ਨਾ, ਚੌਦਾਂ ਸਾਲ ਦਾ ਸ਼ਸਤਰਾਂ ਨਾਲ ਸਜਿਆ ਪੁੱਤਰ ਮੈਦਾਨੇ ਜੰਗ ਵਿੱਚ ਘੱਲਣ ਲੱਗੇ ਜੁਝਾਰ ਸਿੰਘ ਨੂੰ, ਉਦੋਂ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਪਤਾ ਕੀ ਕਿਹਾ? ਕਹਿੰਦੇ ਉਹ ਜੁਝਾਰ ਸਿੰਘ ਰੁਕ ਜਾ, ਸਵੇਰ ਤੋਂ ਜਿਹੜਾ ਮੈਦਾਨੇ ਜੰਗ 'ਚ ਗਿਆ ਜਿਉਂਦਾ ਨਹੀਂ ਆਇਆ ਵਾਪਸ। ਦਸ ਲੱਖ ਦਾ ਘੇਰਾ ਹੈ, ਪੰਜ ਪੰਜ ਜਾਂਦੇ ਨੇ, ਘੜੀ ਅੱਧਾ ਘੰਟਾ ਲੜਨ ਤੋਂ ਬਾਅਦ ਸ਼ਹੀਦ ਹੋ ਜਾਂਦੇ ਨੇ। ਇੰਨੇ ਬੰਦਿਆਂ ਵਿੱਚ ਪੰਜਾਂ ਬੰਦਿਆਂ ਦੀ ਕੀ ਪਾਇਆ, ਪਰ ਫਿਰ ਵੀ ਘੜੀਆਂ ਦੋ ਘੜੀਆਂ ਚਾਰ ਘੜੀਆਂ ਲੜ ਕੇ ਸ਼ਹੀਦ ਹੋ ਜਾਂਦੇ ਨੇ। ਤੂੰ ਵੀ ਮੈਦਾਨੇ ਜੰਗ 'ਚ ਜਾਏਂਗਾ, ਵੱਡੇ ਭਰਾ ਦੀ ਤਰ੍ਹਾਂ ਸ਼ਹੀਦ ਹੋ ਜਾਏਂਗਾ, ਪਰ ਮੇਰੀ ਨਜ਼ਰ ਵਿੱਚ ਪ੍ਰਵਾਨ ਪਤਾ ਕਦੋਂ ਹੋਏਗਾ? ਜਿੱਥੇ ਤੇਰਾ ਵੱਡਾ ਵੀਰਾ ਅਜੀਤ ਸਿੰਘ ਸ਼ਹੀਦ ਹੋਇਆ, ਦੋ ਕਦਮ ਉਹਦੇ ਤੋਂ ਅੱਗੇ ਜਾ ਕੇ ਸ਼ਹੀਦ ਹੋਈ, ਜੇ ਉਰੇ ਡਿੱਗ ਪਿਆ ਮੇਰੀ ਨਜ਼ਰ 'ਚ ਫੇਲ ਹੋ ਜਾਏਗਾ।